ਸੋਰਠ ਮਹਲਾ 5 ਗੁਰਪੂਰੇ ਚਰਨੀ ਲਾਇਆ ਹਰ ਸੰਗ ਸਹਾਈ ਪਾਇਆ ਜਹ ਜਾਈਐ ਤਹ ਸੋਹੇਲੇ ਕਰ ਕਿਰਪਾ ਪ੍ਰਭ ਮੇਲੇ ਗੁਰਪੂਰੇ ਚਰਨੀ ਲਾਇਆ ਹਰ ਸੰਗ ਸਹਾਈ ਪਾਇਆ ਜੈ ਜਾਈਏ ਤਹ ਸੋਹਲੇ ਕਰ ਕਿਰਪਾ ਪ੍ਰਭ ਮੇਲੇ ਹਰ ਗੁਣ ਗਾਵੋ ਸਦਾ ਸੁਪਾਈ ਮਨ ਚਿੱਤੇ ਸਗਲੇ ਫਲ ਪਾਵੋ ਜੀ ਕੈ ਸੰਗ ਸਹਾਈ ਰਹਾ ਨਾਰਾਇਣ ਪ੍ਰਾਨੇ ਅਧਾਰਾ ਹਮ ਸੰਤ ਜਨਾਰੇ ਨਾਰਾ ਪਤਿਤ ਪੁਨੀਤ ਕਰਨਿਨੇ ਕਰਿ ਕਿਰਪਾ ਹਰ ਜਸ ਦੀਨੇ ਪਾਰ ਪਰਮ ਕਰੇ ਪ੍ਰਤਪਨ ਸਤ ਜੀ ਸੰਗ ਰਖਵਲਾ ਹਰ ਦਿਨ ਰੇ कीर्तन गाए बोड़ ना जनी पाईए जिस देवै पुरख बिदाता हर रास्ते नहीं जाता जा मकंकर नेड न आया सुख नानक सरणी पाया जिस देवै ਕੋਰੇ ਕਬੀਨਾਤਾ ਹਰ ਰਸਤੇ ਨਹੀਂ ਜਾਂਦਾ ਜਬ ਕੰਕਰ ਨੇੜ ਨ ਆਇਆ ਸੁਖ ਨਾਨਕ ਸਰਣੀ ਪਾਇਆ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ